ਵਾਲਮੀਕੀ ਭਾਈਚਾਰੇ ਵੱਲੋਂ ਅੱਜ ਭੰਡਾਰੀ ਪੁਲ ਤੇ ਕੀਤਾ ਗਿਆ ਰੋਸ ਪ੍ਰਦਰਸ਼ਨ। ਦੱਸ ਦਈਏ ਕਿ ਭਗਵਾਨ ਵਾਲਮੀਕੀ ਅ, ਤੀਰਥ ਦੀ ਫੋਟੋ ਦੇ ਉੱਤੇ ਝਾੜੂ ਦਾ ਨਿਸ਼ਾਨ ਲਾਉਣ ਨੂੰ ਲੈ ਕੇ ਵਾਲਮੀਕੀ ਭਾਈਚਾਰੇ ਵੱਲੋਂ ਐਮਐਲਏ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਕੀ ਕੁਝ ਕਿਹਾ, ਆਓ ਤੁਹਾਨੂੰ ਵੀ ਦੱਸਦੇ ਹਾਂ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਉਧਰ ਨੂੰ ਘੁਮਾਓ ਬੰਦੇ।
ਇੱਥੇ ਇੱਥੇ ਕਰੋ, ਜਸਵੀਰ ਤੇ ਪਰਚਾ ਦਰਜ ਕਰੋ। ਇਹ ਜਸਵੀਰ ਤੇ ਪਰਚਾ ਦਰਜ ਕਰੋ। ਇਹ ਜਸਵੀਰ ਤੇ ਪਰਚਾ ਦਰਜ ਕਰੋ। ਇਹ ਜਸਵੀਰ ਤੇ ਪਰਚਾ ਦਰਜ ਕਰੋ।
ਰਸਤਾ ਬੰਦ ਕਰੋ, ਰਸਤੇ ਬੰਦ ਕਰੋ।
ਸਾਡੇ ਸਾਰਿਆਂ ਦੇ ਪਹਿਲੇ ਜਿਹੜੇ ਸਾਡੇ ਜੁਝਾਰੂ ਵੀਰ ਅ, ਸਾਡੇ ਜੱਗੂ ਜੀ ਔਰ ਸੁਮਿਤ ਕਾਲੀ ਜੀ ਵੱਲੋਂ ਇੱਕ ਬਹੁਤ ਵਧੀਆ ਔਰ ਧਰਮ ਨੂੰ ਸੰਭਾਲਣ ਵਾਲਾ ਇੱਕ ਜਿਹੜਾ ਮੁੱਦਾ ਹੈ, ਧਰਮ ਦੀ ਮਰਿਆਦਾ ਨੂੰ ਸੰਭਾਲਣ ਵਾਲਾ ਇੱਕ ਮੁੱਦਾ ਡਾਕਟਰ ਜਸਬੀਰ ਵੱਲੋਂ ਜਿਹੜੇ ਕਿ ਅ, ਅ, ਬੋਰਡ ਲਗਵਾਏ ਜਾ ਰਹੇ ਨੇ ਜਗ੍ਹਾ ਜਗ੍ਹਾ, ਸ਼ਰਾਈਨ ਬੋਰਡ ਦਾ ਜਿਹੜਾ ਉਹਨਾਂ ਨੂੰ ਮੈਂਬਰ ਬਣਾਇਆ ਗਿਆ, ਉਹ ਵੀ ਸਾਡੇ ਸਮਾਜ ਦੀ ਦੇਣ ਹੈ।
ਤੇ ਉੱਧਰ ਜਾਓ ਭਾਜੀ ਫਿਰ। ਉੱਧਰ ਜਾਓ ਯਾਰ।
ਉਹ ਮੇਰੇ ਵੱਲੋਂ ਰਿਟ ਸੀਗੀ ਜੀ, ਜਿਹੜੀ ਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ। ਸਾਡੇ ਸਮਾਜ ਦਾ ਕੋਈ ਨੁਮਾਇੰਦਾ ਨਹੀਂ ਸੀ ਉੱਥੇ ਪਾਇਆ, ਮਗਰ ਪੰਜਾਬ ਸਰਕਾਰ ਨੇ ਆਪਣੇ ਹੀ ਚਮਚੇ, ਆਪਣੇ ਹੀ ਲੋਕ ਉੱਥੇ ਲਾਤੇ, ਜਦ ਜਦ ਕਿ ਇਹਨਾਂ ਨੂੰ ਚਾਹੀਦਾ ਕਿ ਧਾਰਮਿਕ ਧਾਰਮਿਕ ਪ੍ਰਵਿਰਤੀ ਵਾਲੇ ਲੋਕ, ਜਿਹੜੇ ਕਿ ਧਾਰਮਿਕਤਾ ਨੂੰ ਸਮਝਦੇ ਹੋਏ ਲੋਕ ਇੱਥੇ ਲਾਉਣੇ ਚਾਹੀਦੇ ਸੀ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਆਪਣੇ ਟੈਂਪਲ ਦੇ ਮਾਡਲ ਦੇ ਉੱਤੇ ਆਪਾਂ ਇੱਕ ਉਹਦੇ ਉੱਤੇ ਇੱਕ ਲੋਗੋ ਲਾ ਰਹੇ ਹਾਂ ਪਾਰਟੀ ਦਾ। ਇੰਨੀ ਵੀ ਜਿਨ੍ਹਾਂ ਨੂੰ ਸਮਝ ਨਹੀਂ ਆ, ਉਹ ਮਰਿਆਦਾ ਦਾ ਕੀ ਧਿਆਨ ਰੱਖਣਗੇ? ਇਸ ਕਰਕੇ ਪੰਜਾਬ ਸਰਕਾਰ ਦੇ ਲਈ ਇਹ ਚੇਤਾਵਨੀ ਆ ਕਿ ਜਿੱਦਾਂ ਕਿ ਗੱਬਰ ਸਾਹਿਬ ਨੇ, ਜਿੱਦਾਂ ਕਿ ਕੁਮਾਰ ਦਰਸ਼ਨ ਜੀ ਨੇ, ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਅਸੀਂ ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਦਾ ਸੰਘਰਸ਼ ਜਾਰੀ ਕਰਾਂਗੇ। ਵੀਹ ਤਰੀਕ ਨੂੰ ਇੱਕ ਜਿਹੜੀ ਸਾਡੀ ਵਿਸ਼ਾਲ ਬੈਠਕ ਜਿਹੜੀ ਆ ਪੂਰੇ ਪੰਜਾਬ ਦੀ, ਉਹ ਤੀਰਥ ਤੇ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਪੰਜਾਬ ਦੀਆਂ ਆਉਣਗੀਆਂ, ਜਿਹੜੀਆਂ ਜਿੰਨਾ ਜਿਹੜਾ ਕਿ ਇਸ ਮੁੱਦੇ ਦੇ ਉੱਤੇ ਇਕਜੁੱਟਤਾ ਦੇ ਨਾਲ ਪੂਰੇ ਪੰਜਾਬ 'ਚ ਕੰਮ ਕੀਤਾ ਜਾਊਗਾ।
ਬੇ ਪਸੀਨਾ ਆਲਾ
ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਤੇ ਨਿਕਲੀਆਂ ਹੀ ਆ। ਸਭ ਤੋਂ ਪਹਿਲਾਂ ਜਿਹੜੇ ਇਦਾਂ ਦੇ ਲੋਕ ਨੇ ਉਹਨਾਂ ਨੂੰ ਇੱਥੋਂ ਅਸਤੀਫਾ ਦੇਣਾ ਚਾਹੀਦਾ।
ਔਰ ਪਸੀਨਾ
ਜਿਹੜੇ ਮਰਿਆਦਾ ਦਾ ਨਹੀਂ ਰੱਖ ਸਕਦੇ ਉਹਨਾਂ ਨੂੰ ਅਸਤੀਫਾ ਦੇ ਕੇ ਉਹਨਾਂ ਦੀ ਜਗ੍ਹਾ ਸੰਗਠਨਾਂ ਦੇ ਲੋਕ, ਜਿਹੜੇ ਕਿ ਸੰਗਠਨਾਂ ਦੇ ਲੋਕ ਜਿਨ੍ਹਾਂ ਜਿਹੜੇ ਧਰਮ ਧਾਰਮਿਕਤਾ ਨੂੰ ਸਮਝਦੇ ਨੇ, ਉਹਨਾਂ ਨੂੰ ਲਾਉਣਾ ਚਾਹੀਦਾ।
ਸਤਿ ਸ੍ਰੀ ਅਕਾਲ ਠੀਕ ਹੈ।
ਇਹ ਪੰਜਾਬ ਸਰਕਾਰ ਨੇ ਪਹਿਲੇ ਵੀ ਸਾਡੇ ਨਾਲ ਬੜਾ ਖਿਲਵਾੜ ਕੀਤਾ ਹੈ। ਉਸ ਤੀਰਥ ਦੇ ਉੱਤੇ ਨਾ ਸਫਾਈ ਦੀ ਵਿਵਸਥਾ ਹੈ, ਉਸ ਤੀਰਥ ਦੇ ਉੱਤੇ ਨਾ ਉੱਥੇ ਕੋਈ ਵਾਟਰ ਟਰੀਟਮੈਂਟ ਪਲਾਂਟ ਦਾ ਜਿਹੜਾ ਕੋਈ ਵਿਵਸਥਾ ਹੈ, ਉੱਥੇ ਕੋਈ ਟੂਰਿਜ਼ਮ ਦੀ ਕੋਈ ਐਡ ਨਹੀਂ ਹੈ ਇਦਾਂ ਦੀ ਜਿਹੜੀ ਕਿ ਉਹ ਉੱਥੇ ਪਨੋਰਮਾ ਬਣਿਆ। ਇਹ ਬੜੀਆਂ ਕਮੀਆਂ ਨੇ ਜਦੋਂ ਦੀ ਅਕਾਲੀ ਭਾਜਪਾ ਸਰਕਾਰ ਤੋਂ ਬਾਅਦ ਅੱਜ ਤੱਕ ਉੱਥੇ ਚੁਆਨੀ ਇਸ ਸਰਕਾਰ ਨੇ ਲਾਈ। ਇਹਦੀ ਮਾਨਸਿਕਤਾ ਜਿਹੜੀ ਨਜ਼ਰ ਆਉਂਦੀ ਹੈ ਲੋਕਾਂ ਨੂੰ, ਇਹ ਹੁਣ ਖੁੱਲ ਕੇ ਨਜ਼ਰ ਆ ਰਹੀ ਹੈ ਕਿ ਇਹਨਾਂ ਦੀ ਧਾਰਮਿਕਤਾ ਬਿਲਕੁਲ ਨਹੀਂ ਹੈ, ਖਾਸ ਕਰਕੇ ਉਸ ਸਥਾਨ ਦੇ ਨਾਲ ਜਿਹੜਾ ਕਿ ਸਾਡੀ ਮਰਿਆਦਾ ਦਾ ਇੱਕ ਕੇਂਦਰ ਹੈ।
ਸ਼ਸ਼ੀ ਜੀ, ਕਈ ਵਾਰੀ ਜਿਹੜੀ ਆ ਬਹੁਤ ਸਮਾਂ ਜਿਹੜੀ ਆ ਤੀਰਥ ਦੀ ਕਾਫੀ ਚੀਜ਼ ਦਿੱਤੀ ਗਈ ਆ।
ਉਹ ਵੀ ਆਇਆ ਜੱਗੂ ਵੀ ਆਇਆ। ਇੱਕ ਗੱਲ ਕਿੱਥੇ ਗਿਆ?
ਦੇਖੋ ਜੀ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡੇ ਸਮਾਜ ਨੂੰ ਸਿਰਫ ਵਰਤਿਆ ਔਰ ਸਾਨੂੰ ਲੋਲੀਪੌਪ ਦਿੱਤਾ ਹੈ ਕਿ ਅਸੀਂ ਆਹ ਵੀ ਕੰਮ ਕਰਾਂਗੇ, ਅਸੀਂ ਉਹ ਵੀ ਕੰਮ ਕਰਾਂਗੇ। ਅੱਜ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਨੇ, ਉਹ ਜਿਹੜੀ ਤੁਸੀਂ ਕਹਿੰਦੇ ਨਿਸ਼ਾਨਦੇਹੀ ਜਿਹੜੀ ਹੈ, ਉਹ ਕਈ ਵਾਰੀ ਹੁੰਦੀ ਵੀ ਹੈ, ਉਸ ਤੋਂ ਬਾਅਦ ਉਹਦਾ ਲਾਗੂ ਕੋਈ ਨਹੀਂ ਆ, ਉਹਦਾ ਕੋਈ ਐਕਸ਼ਨ ਨਹੀਂ ਆ ਉੱਤੇ। ਇਹ ਪ੍ਰੋਪਰ ਵੇ ਦੇ ਨਾਲ ਇਹ ਜਿਹੜੀ ਵੀਹ ਤਰੀਕ ਦੀ ਬੈਠਕ ਸਾਡੀ ਹੋਣ ਜਾ ਰਹੀ ਹੈ ਗਿਆਰਾਂ ਵਜੇ ਪਾਵਨ ਵਾਲਮੀਕੀ ਤੀਰਥ ਤੇ ਪੂਰੇ ਪੰਜਾਬ ਦੀਆਂ ਅਲੱਗ-ਅਲੱਗ।
ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ।
ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਵੀ ਸਾਰੇ ਸ਼ਹਿਰ ਦੇ ਵਿੱਚ ਇਹਨੇ ਜਿਹੜਾ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਸ਼ਰਾਈਨ ਬੋਰਡ ਦੇ ਬੋਰਡ ਲਗਾਏ ਆ, ਉਹਦੇ ਵਿੱਚ ਮਤਲਬ ਕਿ ਇੱਕ ਜਿਹੜਾ ਰਾਜਨੀਤੀ ਨਸ਼ੇ ਦੇ ਵਿੱਚ ਇੰਨਾ ਚੂਰ ਹੋ ਜਾਣਾ ਬੰਦੇ ਦਾ, ਔਰ ਇਹ ਨਹੀਂ ਦੇਖਣਾ ਵੀ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਟੈਂਪਲ ਹੈ, ਉਹਦੇ ਉੱਤੇ ਝਾੜੂ ਦਾ ਨਿਸ਼ਾਨ ਲਾ ਦਿੱਤਾ, ਆਪਣੀ ਪਾਰਟੀ ਦਾ ਨਿਸ਼ਾਨ ਲਾ ਦਿੱਤਾ।
ਦੋ ਮਿੰਟਾਂ। ਹੂੰ ਹੂੰ
ਪਾਰਟੀ ਵੱਡੀ ਹੈ ਕਿ ਪਰਮਾਤਮਾ ਦਾ ਤੀਰਥ ਵੱਡਾ?
ਹੂੰ ਹੂੰ
ਸੋ ਇਹ ਬੇਅਦਬੀ ਇਹਦੀ ਹੋਈ ਆ, ਇਹਦੀ ਮਰਿਆਦਾ ਭੰਗ ਹੋਈ ਆ, ਕਿਉਂਕਿ हमें तो अपनों ने लूटा, गैरों में कहाँ दम था, हमारी किश्ती वहां डूबी जहां पानी कम था।
ਜੀ।
ਇਹ ਆਪਣੇ ਲੁੱਟਣ ਡਏ ਆ, ਆਪਣੇ ਕਰਨ ਡਏ, ਆਪਣੇ ਕਰਨ ਤੇ ਜ਼ਿਆਦਾ ਦੁੱਖ ਹੁੰਦਾ ਹੈ।
ਹੂੰ ਹੂੰ
ਸੋ ਇਹਨੂੰ ਇਹ ਵਾਚ ਲੈਣਾ ਚਾਹੀਦਾ ਸੀ ਕਿ ਜੇ ਤੈਨੂੰ ਨਹੀਂ ਸੰਗਠਨਾਂ ਦਾ ਪਤਾ ਜਾਂ ਤੈਨੂੰ ਵਾਲਮੀਕੀ ਮਹਾਰਾਜ ਦੇ ਨਾਂ ਦਾ ਕੋਈ ਚਾਨਣ ਨਹੀਂ ਹੈਗਾ, ਤੈਨੂੰ ਕਿਸੇ ਵਾਲਮੀਕੀ ਸੰਗਠਨ ਦੇ ਬੰਦੇ ਨਾਲ ਉਹਦੀ ਸਲਾਹ ਲੈ ਲੈਂਦਾ ਵੀ ਮੈਂ ਆਹ ਕੰਮ ਕਰਨ ਲੱਗਾ ਵਾਂ, ਆਹ ਕਿਆ ਠੀਕ ਹੈ ਜਾਂ ਗਲਤ ਹੈ।
ਲਾਣਾ ਨਾਲ ਹੀ। ਹੂੰ ਹੂੰ ਨਾਲ ਹੀ ਲਾਣਾ। ਜੀ ਨੂੰ ਤੇ
ਪਰਮਾਤਮਾ ਦੇ ਜਿਹੜਾ ਤੀਰਥ ਦਾ ਟੈਂਪਲ ਦਾ ਜਿਹੜਾ ਨਿਸ਼ਾਨ ਹੈ, ਉਹਦੇ ਉੱਤੇ ਮੈਂ ਝਾੜੂ ਦਾ ਜਿਹੜਾ ਨਿਸ਼ਾਨ, ਟੋਪੀ ਔਰ ਝਾੜੂ ਲਾ ਦੇਣਾ, ਇਹਦੀ ਅਸੀਂ ਨਿਖੇਧੀ ਕਰਦੇ ਹਾਂ।
ਹੂੰ
ਔਰ ਅਸੀਂ ਸਰਕਾਰ ਨੂੰ ਮੰਗ ਕਰਦੇ ਵੀ ਇਹਨਾਂ ਨੇ ਥੋੜੇ ਦਿਨ ਪਹਿਲਾਂ ਇੱਕ ਬਿੱਲ ਪਾਸ ਕੀਤਾ ਮਰਿਆਦਾ ਵਾਲਾ, ਤੇ ਆਪ ਸਰਕਾਰ ਬਿੱਲ ਕਰ ਪਾਸ ਕਰਦੀ ਹੈ, ਆਪ ਹੀ ਮਰਿਆਦਾ ਭੰਗ ਕਰੀ ਜਾਂਦੀ ਆ। ਇਹਦੇ ਤੇ ਐਫ ਆਈ ਆਰ ਹੋਣੀ ਚਾਹੀਦੀ ਆ ਔਰ
ਦਿੱਤੀ ਹੈ ਵੀ
ਹੂੰ ਪਾਵਨ ਵਾਲਮੀਕੀ ਸੋ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਹੈ, ਜੋ ਪਿਛਲੀ ਸਰਕਾਰ ਨੇ ਤਿੰਨ ਸੌ ਵੀਹ ਕਰੋੜ ਰੁਪਈਆ ਖਰਚੇ ਨੂੰ ਬਣਾਇਆ, ਲੇਕਿਨ ਇੱਕ ਜਾਅਲੀ ਡਾਕਟਰ ਵੈਸਟ ਹਲਕੇ ਤੋਂ ਜਿੱਤਿਆ ਹੋਇਆ, ਜਿਹੜਾ ਕਿ ਸ਼ਰਾਈਨ ਬੋਰਡ ਦਾ ਮੈਂਬਰ ਬਣਾਇਆ ਗਿਆ, ਉਹਨਾਂ ਹੋਲਡਿੰਗ ਇੰਨੇ ਲਾਤੇ ਕਿ ਜਿਹਦੇ ਵਿੱਚ ਉਹਨਾਂ ਪਾਵਨ ਵਾਲਮੀਕੀ ਦੀ ਮੰਦਰ ਉੱਤੇ ਲੋਗੋ ਝਾੜੂ ਦਾ ਲਾ, ਮੰਦਰ ਦੇ ਉੱਤੇ ਝਾੜੂ ਦਾ ਲੋਗੋ ਲਾ ਦਿੱਤਾ, ਜੋ ਕਿ ਮਰਿਆਦਾ ਭੰਗ ਹੋਈ ਆ।
ਮਾਤਾ ਜੀ, ਸਾਹਿਬ ਵਧੀਆ ਜੀ, ਵਧੀਆ ਵਧੀਆ। ਬਹੁਤ ਪੱਕੜੇ ਪਿਆ ਜੀ ਸਮਾਜ ਹੈ ਤੇ ਸਮਾਜ ਜਾਣੇ ਬੜੇ। ਨਹੀਂ ਨਹੀਂ, ਇਹਨੂੰ ਪਰਚਾ ਇਹਨੇ ਆਪੇ ਸੰਵਿਧਾਨ ਬਣਾਇਆ ਵੀ ਉਹ ਮਰਿਆਦਾ ਭੰਗ ਕਰਨ ਵਾਲੇ ਤੇ ਪਰਚਾ। ਇੱਕ ਵਾਰ ਸ਼ੁਰੂਆਤ ਇੱਥੋਂ ਹੀ ਹੋ ਜੇ ਹੈ, ਆਪੇ ਤੇ ਬਿੱਲ ਪਾਸ ਕੀਤਾ ਇਹਨੇ। ਆਹੋ, ਤੇ ਪਰ ਇਹਨੂੰ ਚਲੋ ਇਹਨੂੰ ਰਹਿਣ ਦਿਓ, ਸਾਥੀਆਂ ਦੇ ਨਾਲ ਪਰਚਾ ਕਰੋ ਜਿਹਨੇ ਲਾਏ ਬੋਰਡ।
ਲੇਕਿਨ ਸਾਰਿਆਂ ਦੇ ਮਨ ਨੂੰ ਰੀਸ ਹੈ ਕਿ ਸਾਰਾ ਹਿੰਦੁਸਤਾਨ ਦਾ ਹੀ ਵਾਲਮੀਕੀ ਸਮਾਜ ਇਸ ਗੱਲ ਦੇ ਉੱਤੇ ਫੁੱਟਿਆ ਹੋਇਆ।
ਕੋਈ ਨੀ।
ਮੰਗਲਵਾਰ ਦੀ ਇੱਥੇ ਰੱਖੀ ਹੈਗੀ ਆ ਧਰਨਾ ਬੰਦ ਦੀ ਕਾਲ।
ਹੂੰ
ਪੰਜਾਬ ਦਾ ਜਿਹੜਾ ਸਫਾਈ ਮਜ਼ਦੂਰ ਯੂਨੀਅਨ ਹੈ, ਉਹ ਵੀ ਸਾਡੇ ਨਾਲ ਖੜੀ ਹੋਵੇਗੀ।
ਹੂੰ ਹੂੰ
ਉਸ ਦਿਨ ਕਾਰਪੋਰੇਸ਼ਨ ਬੰਦ ਵੀ ਕੀਤੀ ਜਾਵੇਗੀ, ਚੱਕਾ ਜਾਮ ਵੀ ਕੀਤਾ ਜਾਵੇਗਾ।
ਹੂੰ
ਸਾਡੀ ਮੰਗ ਹੈ ਕਿ ਇਹਨੂੰ ਸ਼ਰਾਈਨ ਬੋਰਡ ਤੋਂ ਅਸਤੀਫਾ ਦੇਵੇ,
ਹੂੰ ਠੀਕ ਹੈ, ਠੀਕ।
ਨਾਲ ਆਪਣੇ ਦਾ ਇਹਦੇ ਤੇ ਐਫ ਆਈ ਆਰ ਦਰਜ ਹੋਵੇ, ਕਿਉਂਕਿ ਥੋੜੇ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਕਾਨੂੰਨ ਬਣਾਇਆ ਕਿ ਜਿਹੜਾ ਮਰਿਆਦਾ ਭੰਗ ਕਰੇਗਾ ਉਹਦੇ ਤੇ ਐਫ ਆਈ ਆਰ ਦਰਜ ਹੋਵੇਗੀ।
ਹਾਂ।
ਜੇਕਰ ਉਹ ਆਪ ਹੀ ਕਾਨੂੰਨ ਬਣਾਇਆ ਤੇ ਇਹਦੇ ਤੇ ਐਫ ਆਈ ਆਰ ਦਰਜ ਕਰੇ। ਜੇ ਮਾਨ ਜੋ ਭਗਵੰਤ ਮਾਨ ਜੀ ਵੱਡੇ ਵੱਡੇ ਠੱਗਾਂ ਚੋਰਾਂ ਤੇ ਪਰਚੇ ਦਰਜ ਕਰਦੇ ਆ, ਜਿਹੜੇ ਬੇਈਮਾਨੀ ਕਰਦੇ ਆ, ਇਹ ਘੱਟ ਆ? ਉਹ ਸੌ ਸੌ ਰੁਪਇਆ ਰੇਹੜੀ ਵਾਲੇ ਕੋਲ ਲੈਂਦਾ ਰੋਜ਼ ਦਾ। ਡਾਕਟਰ ਦੀ ਡਿਗਰੀ ਦਿਖਾਵੇ, ਡਿਗਰੀ ਕਿਹੜੀ ਇਹਦੇ ਕੋਲ? ਜਾਅਲੀ ਡਾਕਟਰ ਹੈ।
ਜਿਹੜਾ ਰੋਸ ਚੱਲ ਰਿਹਾ ਸੀ, ਉਹਦੇ ਸੰਬੰਧੀ ਇਹਨਾਂ ਦੇ ਸਾਰੇ ਜਿਹੜੇ ਨੇ ਉਹਨਾਂ ਨਾਲ ਗੱਲ ਹੋਈ ਆ, ਉਹਨਾਂ ਨਾਲ ਅਸੀਂ ਗੱਲ ਕੀਤੀ ਕਿ ਜਿਹੜਾ ਜੋ ਵੀ ਇਸ਼ੂ ਆ, ਇਹਦੇ ਉੱਤੇ ਆਪਾਂ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ, ਉਹ ਦੋ ਚਾਰ ਦਿਨ ਆਉਣ ਵਾਲੇ ਦਿਨਾਂ ਵਿੱਚ ਜਲਦੀ ਫਿਰ ਉਸ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ, ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ ਚਾਰ ਦਿਨ ਦਾ ਜਿਹੜਾ ਪ੍ਰਸ਼ਾਸਨ ਦਾ
ਹਾਂ, ਥੱਲੇ ਕਰ ਲਾ ਮੂੰਹ ਨਾਲ ਨਾਲ ਜੋੜ ਕੇ ਲਾ ਲਾ ਯਾਰ। ਉੱਥੇ ਰੱਖ, ਇੱਧਰ ਰੱਖ।
ਰਾਜੀ ਪੋਸਟਰ ਵੀ ਪਾਣੇ ਗਏ ਆ।
ਉਸ ਜਿਹੜੇ ਤੇ ਕੋਈ ਇਤਰਾਜ਼ ਸੀ ਨਾ ਜੀ, ਉਹ ਆ ਰਹੇ ਕਿ ਜਿਹੜੇ ਉਹ ਲਵਾਤੇ ਤੇ ਜਿਹੜੇ ਉਹ ਇਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਅਚਾਨਕ ਜਿਹੜੀਆਂ ਕਿਸ ਤਰ੍ਹਾਂ ਹੁੰਦਾ ਇਹਦਾ ਰੂਟੀਨ ਦੇ ਵਿੱਚ ਹੋ ਜਾਂਦਾ, ਉਹ ਉਹ ਉਹਨੇ ਜਾਣ ਬੁੱਝ ਕੇ ਚੁੱਕੀਆਂ ਨੇ, ਉਹ ਸੈਵਨ ਕਲੈਰੀਕਲ ਮਿਸਟੇਕ ਹੋ ਜਾਂਦਾ, ਉਹਦੇ ਤੇ ਆਪਾਂ ਬੈਠ ਕੇ ਵਿਚਾਰ ਕਰਕੇ ਹੱਲ ਕੱਢਣਾ।